ਬਈ ਇਹ ਤੂੰ ਟੀ-ਸ਼ਰਟ ਤੋਂ ਪੁਰਾਣੀ ਪਾਈ ਫਿਰਦਾਗਾ ਯਾਰ, ਭੈਣ ਚੋ ਪੁਰਾਣੀਆਂ ਟੀ-ਸ਼ਰਟਾਂ ਪਾ ਪਾ ਕੇ ਕੀ ਹੋ ਗਿਆ ਤੈਨੂੰ?
ਉਹ ਰੁਕੋ ਰੁਕੋ ਬਾਈ,
ਕੀ ਗੱਲ ਲੜੀ ਜਾਂਦੇ ਹੋ ਬਾਈ? ਲੜਦੇ ਨਹੀਂ ਹੈਗੇ ਅਸੀਂ। ਪੁਰਾਣੀਆਂ ਟੀ-ਸ਼ਰਟਾਂ ਪਾਈ ਬੈਠਾ ਸੀ। ਇਹ ਪਿੱਛੇ ਦੇਖ ਮੇਰੇ, ਕਿੰਨੀਆਂ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਪਈਆਂ ਨੇ। ਅਸੀਂ ਅੰਦਰ ਜਾ ਕੇ ਪੁੱਛਦੇ ਆ, ਪੁਰਾਣੀ ਟੀ-ਸ਼ਰਟ ਪਈ ਆ ਬਾਈ ਕੋਲ, ਰਾਤ ਨੂੰ ਜਗਣ ਵਾਲੀ ਵੀ ਟੀ-ਸ਼ਰਟ ਹੈ। ਇਹਦੇ ਕੋਲ ਹੈ ਨਹੀਂ, ਸਾਡਾ ਬੰਦਾ ਨਹੀਂ ਦਿੰਦਾ ਰਾਤ ਨੂੰ। ਆ ਜਾ, ਤੈਨੂੰ ਨਵੀਆਂ ਦਵਾਵਾਂ, ਆ ਜਾ, ਆ ਜਾ, ਦਵਾਵਾਂ, ਆ ਜਾ, ਚੱਲ। ਹੋ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ।
ਬਸ ਵਧੀਆ ਵਧੀਆ ਬਾਈ ਜੀ। ਆਹ ਦੇਖ ਲਓ, ਪੁਰਾਣੇ ਕੱਪੜੇ ਪਾਈ ਫਿਰਦੇ।
ਇਹ ਕਿਵੇਂ ਪਾਟੇ ਕੱਪੜੇ ਪਾਈ ਫਿਰਦਾ ਮੁੰਡਾ?
ਪਾਉਣੀ ਪੈ ਗਈ ਬਾਈ ਜੀ, ਤੁਹਾਡੀ ਸ਼ਾਪ ਦੇਖ ਕੇ, ਇੰਨੀਆਂ ਸੋਹਣੀਆਂ ਵਾਹ ਟੀ-ਸ਼ਰਟਾਂ ਟੰਗੀਆਂ ਦੇਖ ਕੇ ਮੈਨੂੰ ਪੱਟਣੀ ਪੈ ਗਈ ਬਾਈ ਜੀ।
ਲਓ ਫਿਰ ਇਹਨੂੰ ਨਵੀਂ ਚੀਜ਼ ਪਵਾਈਏ।
ਹਾਂਜੀ। ਇਹ ਰਾਤ ਨੂੰ ਨਹੀਂ ਦਿੰਦਾ ਬਾਈ ਜੀ, ਉਹ ਚੀਜ਼ ਦਿਖਾ ਜਿਹੜਾ ਰਾਤ ਨੂੰ ਵੀ ਦਿਖੇ ਸਾਨੂੰ।
ਆਹ ਦੇਖੋ ਜੀ।
ਹਾਂਜੀ, ਤਾਂ ਸ਼ੇਰ ਹੈ ਜੀ।
ਮੇਡ ਇਨ ਥਾਈਲੈਂਡ।
ਠੀਕ ਹੈ ਜੀ।
ਇਹ ਰਾਤ ਨੂੰ ਜਗਦੀ ਹੈ ਜੀ ਗਲੋ ਦੇ ਵਿੱਚ।
ਠੀਕ ਹੈ ਜੀ, ਰਾਤ ਨੂੰ ਜਗਦੀ ਹੈ ਜੀ।
ਪ੍ਰਿੰਟਿੰਗ ਦੇਖੋ ਕਿੱਡੇ ਘੈਂਟ ਘੈਂਟ ਆਏ ਆ।
ਲੈ ਬਾਈ, ਪ੍ਰਿੰਟਿੰਗ ਦਿਖਾਈ ਚੱਲ, ਪ੍ਰਿੰਟਿੰਗ ਦੇਖੀ ਚਲੋ, ਕਿੰਨੇ ਵਧੀਆ ਵਧੀਆ ਨੇ। ਠੀਕ ਹੈ, ਸ਼ੇਰ ਤੇ ਬਾਈ ਹੁਣ ਮੇਰਾ ਰਾਤ ਨੂੰ ਵੀ ਦਿਖੂਗਾ ਤੇ ਜੀਨਾ।
ਬਾਈ ਬਾਈ ਆਪਣੇ ਕੋਲ ਆਹ ਨਵੀਂ ਚੀਜ਼ ਆਈ ਆ।
ਅੱਛਾ ਜੀ।
ਜਿਹੜੇ ਮੁੰਡੇ ਗੋਆ, ਥਾਈਲੈਂਡ ਘੁੰਮਣ ਜਾਂਦੇ ਆ, ਕੋਟ ਸੈੱਟ।
ਠੀਕ ਹੈ ਜੀ। ਠੀਕ ਹੈ ਜੀ, ਦੇਖੋ ਤੇਰੇ ਆਊ ਸੈੱਟ।
ਆਹ ਦੇਖੋ ਬਾਈ, ਆਹ ਦੇਖੋ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਕੋਟ ਸੈੱਟ।
ਕੱਛੇ ਦੇ ਨਾਲ।
ਨਿੱਕਰ ਸੂਟ ਪੂਰਾ।
ਨਿੱਕਰ ਸੂਟ ਦੇ ਵਿੱਚ, ਠੀਕ ਹੈ।
ਆਹ ਦੇਖੋ ਜੀ। ਨਿੱਕਰ ਸੂਟ ਪੂਰਾ।
ਤੇ ਬਾਈ ਜੀ ਜੀਨਾ? ਜੀਨਾ ਬਾਈ ਜੀ?
ਆਹ ਦੇਖੋ ਬਾਈ, ਕਾਰਗੋ।
ਕਾਰਗੋ।
ਟੀਆਰ ਦੀ ਜੀਨਸ।
ਟੀਆਰ ਦੀ ਜੀਨ ਵੀ ਹੈ।
ਕੋਟਰਾਈਜ਼ ਕਾਰਗੋ, ਬਿਲਕੁਲ ਲੇਟੈਸਟ।
ਆਪਣੇ ਕੋਲ ਬਾਈ ਜੀ ਟੀ-ਸ਼ਰਟਾਂ ਹੋਰ ਦਿਖਾਓ ਸਾਨੂੰ।
ਡੈਨਿਮ, ਇਹ ਆਪਣਾ ਖੁਦ ਦਾ ਬ੍ਰਾਂਡ ਹੈ ਜੀ, ਥਰਟੀ ਸਿਕਸਟੀ।
ਬਾਈ ਹੋਰ ਦਾ ਖੁਦ ਦਾ ਬ੍ਰਾਂਡ ਵੀ ਹੈ ਬਾਈ ਜੀ। ਤੇ ਟੀ-ਸ਼ਰਟਾਂ ਦਿਖਾਓ ਬਾਈ ਸਾਨੂੰ ਹੋਰ।
ਆਹ ਦੇਖੋ ਜੀ ਨਵੀਆਂ ਆਈਟਮਾਂ, back print, front print.
Front print. ਤੇ ਬਾਈ ਜੀ, ਇੱਕ ਤੁਹਾਨੂੰ ਐ ਪੁੱਛਦੇ ਆ ਬਾਈ ਆਪਣੀ ਦੱਸਿਓ।
ਬਿਲਕੁਲ ਲੇਟੈਸਟ ਹੈ ਜੀ। ਆਹ ਦੇਖੋ ਜੀ। Simmy fashion point, ਗਊਸ਼ਾਲਾ ਰੋਡ, ਮਾਨਸਾ।
ਮਾਨਸਾ। ਤੇ ਬਾਈ ਜੀ ਜਰੂਰ ਆਇਓ। ਬਾਈ ਹੋਰਾਂ ਦਾ ਜਿਹੜਾ ਜੀਨਸ ਦਾ ਹੈਗਾ ਬਾਈ ਜੀ, ਉਹ ਆਪਦਾ ਬ੍ਰਾਂਡ ਵੀ ਇਹਨਾਂ ਕੋਲੇ, ਬਾਈ ਹੋਰਾਂ ਕੋਲੇ। ਤੇ ਤੁਸੀਂ ਦੇਖ ਸਕਦੇ ਹੋ ਟੀ-ਸ਼ਰਟਾਂ, ਪਿੱਛੇ ਮੇਰੇ ਤੁਹਾਨੂੰ ਦੁਕਾਨ ਦਿਖ ਰਹੀ ਹੈ ਬਾਈ ਜੀ ਕੋਲ। ਇੱਕ ਵਾਰ ਬਾਈ ਜੀ ਜਰੂਰ ਵਿਜ਼ਿਟ ਕਰਿਓ। ਬਹੁਤ ਬਹੁਤ ਘੈਂਟ ਘੈਂਟ ਬਾਈ ਕੋਲੇ ਟੀ-ਸ਼ਰਟਾਂ ਨੇ, ਸ਼ਰਟਾਂ ਨੇ, ਠੀਕ ਹੈ।